ਲਓ ਜੀ ਮਿੱਤਰੋ, ਆਪਾਂ ਗਏ ਸੀਗੇ ਮਾਤਾ ਨੈਣਾ ਦੇਵੀ ਮੱਥਾ ਟੇਕਣ। ਮਾਤਾ ਦੇ ਦਰਬਾਰ 'ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਚਲੇ ਗਏ ਨੰਗਲ ਡੈਮ, ਜੋ ਬਾਬਾ ਬਾਲਕ ਨਾਥ ਕਿਸ਼ਤੀਆਂ ਜਾਂਦੀਆਂ ਨੇ ਨੰਗਲ ਡੈਮ ਤੋਂ। ਅਤੇ ਉੱਥੇ ਅਸੀਂ ਜਾ ਕੇ ਸਕੀਮ ਬਣਾਈ ਵੀ ਆਪਾਂ ਚਲੋ ਕਿਸ਼ਤੀਆਂ 'ਤੇ ਗੇੜਾ ਕੱਢ ਲਈਏ, ਪਰ ਸਾਡੇ ਨਾਲ ਜਿਹੜੀਆਂ ਔਰਤਾਂ ਸੀ ਉਹ ਡਰਦੀਆਂ ਸੀ, ਉਹ ਕਹਿੰਦੇ ਕਿਸ਼ਤੀਆਂ 'ਚ ਬਹਿਣਾ ਨਹੀਂ ਅਸੀਂ। ਫਿਰ ਅਸੀਂ ਵੀ ਘਬਰਾਹਟ ਜਿਹੀ ਮੰਨ ਗਏ ਵੀ ਯਾਰ ਭੈਣ ਨਾ ਕਿਤੇ ਹੋਰ ਨਾ ਜੀ ਡਰ ਗਿਆ ਮਨ ਜਾ, ਕਹਿਣ ਦਾ ਭਾਵ ਅਸੀਂ ਵੀ ਫਿਰ ਕੈਂਸਲ ਕਰਤਾ ਵੀ ਭਰਾਵਾ ਦੂਰੋਂ ਖੜ੍ਹ ਕੇ ਹੀ ਦੇਖ ਲਓ, ਵਿੱਚ ਚੜ੍ਹਨ ਨੂੰ ਰਹਿਣ ਦੇ। ਊਂ ਤਾਂ ਇੰਨੇ ਲੋਕ ਚੜ੍ਹੀ ਜਾਂਦੇ ਸੀਗੇ, ਬਾਬਾ ਬਾਲਕ ਨਾਥ ਦੇ ਡੇਰੇ ਨੂੰ ਵੀ ਜਾਈ ਜਾਂਦੇ ਸੀ, ਕੋਈ ਐਂ ਗੇੜਾ ਕੱਢ ਕੇ ਆ ਜਾਂਦਾ ਸੀਗਾ ਕਿਸ਼ਤੀ 'ਚ ਝੂਟਾ ਲੈ ਕੇ। ਸਕੀਮ ਅਸੀਂ ਵੀ ਬਣਾਈ ਸੀਗੀ, ਪਰ ਸਾਡੇ ਨਾਲ ਦੀਆਂ ਔਰਤਾਂ ਡਰ ਗਈਆਂ। ਫਿਰ ਅਸੀਂ ਵੀ ਆਖਿਆ ਚਲੋ ਰਹਿਣ ਦੇ ਯਾਰ, ਐਂ ਮਨੋਰੰਜਨ ਕਰ ਲਓ। ਇਹ ਕਿਸ਼ਤੀਆਂ ਜੋ ਤੁਸੀਂ ਦੇਖ ਰਹੇ ਹੋ ਬਾਬਾ ਬਾਲਕ ਨਾਥ ਡੇਰੇ ਨੂੰ ਜਾਂਦੀਆਂ ਨੇ ਅਤੇ ਦੂਜੇ ਸ਼ਿਪ ਵੀ ਖੜ੍ਹੇ ਹੁੰਦੇ ਨੇ ਇੱਥੇ ਨਾਲ ਹੀ, ਨੰਗਲ ਡੈਮ ਦੇ ਨਾਲ ਪੂਰਾ ਪ੍ਰਬੰਧ ਹੈ, ਇੱਦਾਂ ਦੀ ਕੋਈ ਗੱਲ ਨਹੀਂ। ਆਹ ਦੇਖੋ ਕਿਸ਼ਤੀ ਆ ਰਹੀ ਹੈ ਮੱਥਾ ਟਿਕਾ ਕੇ, ਜਿਹੜੇ ਸ਼ਰਧਾਲੂ ਗਏ ਸੀ ਬਾਬਾ ਬਾਲਕ ਨਾਥ ਦੇ ਦਰਬਾਰ ਵੱਲ। ਦੋ ਕਿਸ਼ਤੀਆਂ ਤਿਆਰ ਖੜ੍ਹੀਆਂ ਨੇ ਵੀ ਯਾਤਰੀ ਪੂਰੇ ਹੋਣ ਤਾਂ ਅਸੀਂ ਤੋਰੀਏ। ਦੇਖੋ ਲੋਕ ਬਾਬਾ ਬਾਲਕ ਨਾਥ ਦੇ ਮੱਥਾ ਟੇਕ ਕੇ ਆ ਰਹੇ ਨੇ ਵਾਪਸ। ਨੰਗਲ ਡੈਮ ਦੇਖੋ, ਉਹ ਜੇ ਪਹਾੜੀ ਦਿਸ ਰਹੀ ਆ ਉੱਥੇ ਸ਼ਿਪ ਖੜ੍ਹੇ ਆ ਦੂਜੇ, ਵੀ ਐਮਰਜੈਂਸੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਸ਼ਿਪ।